ਮੰਦਭਾਗੀ ਘਟਨਾ ਜਿਹੜੀ ਵਾਪਰੀ ਸੀ, ਉਹਦੇ ਵਿੱਚ ਇੰਨੇ ਦਿਨਾਂ ਦੇ ਵਿੱਚ ਕੀ ਕੀ ਕਾਰਗੁਜ਼ਾਰੀ ਪ੍ਰਸ਼ਾਸਨ ਦੀ ਰਹੀ, ਕੀ ਕੀ ਕਾਰਗੁਜ਼ਾਰੀ ਸਾਡੇ ਜਿਹੜੇ ਹਿੰਦੂ ਸੰਗਠਨ ਆ, ਇੱਥੇ ਜਿੰਨੇ ਵੀ ਸਮਾਜਿਕ, ਰਾਜਨੀਤਿਕ, ਧਾਰਮਿਕ ਸੰਗਠਨ ਜਿਹੜੇ ਜੁੜ ਕੇ ਇਸ ਮੁਹਿੰਮ ਨੂੰ ਚਲਾ ਰਹੇ ਆ, ਉਹਨਾਂ ਦੀ ਕੀ ਕੀ ਗਤੀਵਿਧੀਆਂ ਰਹੀਆਂ, ਉਹਦੇ ਬਾਰੇ ਅੱਜ ਬੈਠਕ ਕੀਤੀ ਗਈ ਆ। ਸੋ ਉਸ ਬੈਠਕ ਦੇ ਵਿੱਚ ਅੱਜ ਸਾਰੇ ਹੀ, ਜੇ ਰਾਜਨੀਤਿਕ ਗੱਲ ਕਰੀਏ, ਸਾਰੇ ਇੱਕ ਪਾਰਟੀ ਦਾ ਨੁਮਾਇੰਦਾ ਜ਼ਰੂਰ ਆਇਆ ਸੀਗਾ, ਕਿਸਾਨ ਜਥੇਬੰਦੀ ਤੋਂ ਆਏ ਸੀ, ਹਿੰਦੂ ਸੰਗਠਨਾਂ ਦੇ ਬਹੁਤ ਲੋਕ ਆਏ ਸੀ, ਸ਼ਹਿਰ ਦੇ ਵਪਾਰੀ ਗਣ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ ਪਹੁੰਚੇ ਸੀਗੇ। ਸੋ ਅੱਜ ਉੱਥੇ ਵਿੱਚ ਸਾਰਿਆਂ ਨੂੰ ਇਹ ਬਰੀਫ ਕੀਤਾ ਗਿਆ ਕਿ ਸਾਡੀ ਕੀ ਕੀ ਕਾਰਗੁਜ਼ਾਰੀ ਇਹਨਾਂ ਦਿਨਾਂ ਦੇ ਵਿੱਚ ਰਹੀ ਆ। ਉਹਦੇ ਵਿੱਚ ਮੈਂ ਤੁਹਾਨੂੰ ਬਰੀਫ ਦੇ ਵਿੱਚ ਦੱਸ ਦੇਣਾ ਚਾਹੁੰਦਾ ਆ ਕਿ ਜੋ ਉਸ ਦਿਨ, ਜਿਸ ਦਿਨ ਇਹ ਗਊ ਮਾਸ ਦਾ ਜਿਹੜਾ ਹੈ ਪਰਦਾਫਾਸ਼ ਹੋਇਆ ਆ, ਉਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸਾਡੇ ਜਲੰਧਰ ਤੋਂ ਕੁਝ ਹੋਰ ਸ਼ਹਿਰਾਂ ਤੋਂ ਲੋਕ ਆ ਕੇ ਜਿਨ੍ਹਾਂ ਨੇ ਉਸ ਉੱਥੇ ਜਿਹੜਾ ਚੱਲ ਰਿਹਾ ਸੀਗਾ ਇਹ ਧੰਦਾ, ਉਹਦਾ ਪਰਦਾਫਾਸ਼ ਕੀਤਾ ਆ। ਸੋ ਜਿਹੜਾ ਕੰਮ ਪ੍ਰਸ਼ਾਸਨ ਦਾ ਸੀ, ਜਿਹੜਾ ਕੰਮ ਇਹ ਸਰਕਾਰਾਂ ਦਾ ਸੀ, ਉਹ ਸਰਕਾਰ ਆਪਣਾ ਕੰਮ ਨਹੀਂ ਕਰ ਪਾਈ, ਉਹ ਪ੍ਰਸ਼ਾਸਨ ਆਪਣਾ ਕੰਮ ਨਹੀਂ ਕਰ ਪਾਇਆ, ਦੋਨੇ ਫੇਲਿਅਰ ਰਹੇ ਇਸ ਕੰਮ ਦੇ ਵਿੱਚ। ਔਰ ਪਰ ਕੇ ਬਾਹਰੋਂ ਆ ਕੇ ਲੋਕਾਂ ਨੇ ਜਿਹੜਾ ਇਹਦਾ ਪਰਦਾਫਾਸ਼ ਕੀਤਾ ਆ, ਉਹ ਬੜੀ ਹੀ ਮੰਦਭਾਗੀ ਘਟਨਾ ਸਾਡੇ ਪ੍ਰਸ਼ਾਸਨ ਲਈ ਵੀ ਔਰ ਸਾਡੇ ਫਗਵਾੜੇ ਲਈ ਵੀ ਹੈ ਕਿ ਅਸੀਂ ਸਾਡੇ ਇੱਥੇ ਸ਼ਹਿਰ ਦੇ ਵਿੱਚ ਇਹ ਬਹੁਤ ਵੱਡਾ ਜੋ ਧੰਦਾ ਚੱਲ ਰਿਹਾ ਸੀਗਾ, ਅਸੀਂ ਉਹਦੀ ਜਿੰਨੀ ਹੋ ਸਕੇ ਉਹਦੀ ਨਿੰਦਾ ਕਰਦੇ ਹਾਂ। ਔਰ ਅੱਜ ਦੀ ਬੈਠਕ ਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਕਿ ਜੋ ਪਿਛਲੇ ਦਿਨੀ ਡੀਐਸਪੀ ਸਾਹਿਬ ਜਦੋਂ ਮੀਟਿੰਗ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਲਿਖੀਆਂ ਸੀਗੀਆਂ, ਉਹਨਾਂ ਵਿੱਚੋਂ ਜਿਹੜੀਆਂ ਚਾਰ ਪੰਜ ਮੰਗਾਂ ਪ੍ਰਮੁੱਖ ਸੀਗੀਆਂ, ਇੱਕ ਕਿਹਾ ਗਿਆ ਸੀ ਕਿ ਉਹਨਾਂ ਦਾ ਢਾਬਾ ਸੀਲ ਕੀਤਾ ਜਾਵੇ, ਉਹ ਢਾਬਾ ਸੀਲ ਕਰ ਦਿੱਤਾ ਗਿਆ ਆ। ਲੇਕਿਨ ਉਹਦੇ ਵਿੱਚ ਉਹਨਾਂ ਨੂੰ ਕਿਹਾ ਸੀ ਉਹਦੇ ਨਾਲ ਜਿਹੜੀ ਬਾਉਂਡਰੀ ਹੈ ਉਹਦੇ ਵਿੱਚ ਵੀ ਉਹਨੂੰ ਸੀਲ ਕਰਕੇ ਉਹਦੇ ਵਿੱਚ ਉਹਦੀ ਖੁਦਾਈ ਕੀਤੀ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੇ ਕੋਈ ਉੱਥੇ ਸਲੋਟਰਿੰਗ ਜਿਹੜੀ ਉੱਥੇ ਤਾਂ ਨਹੀਂ ਹੁੰਦੀ ਸੀ, ਗਊ ਮਾਸ ਉੱਥੇ ਤਾਂ ਨਹੀਂ ਕੱਟਿਆ ਜਾਂਦਾ ਸੀਗਾ, ਕਿਤੇ ਕੰਕਾਲ ਉੱਥੇ ਨਾ ਦੱਬੇ ਹੋਣ। ਉਹ ਚੀਜ਼ ਦੀ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ ਇੱਕ ਇਹ ਮੰਗ ਹੈ। ਢਾਬਾ ਉਹਨਾਂ ਨੇ ਸੀਲ ਕਰ ਦਿੱਤਾ ਹੈ, ਲੇਕਿਨ ਆਲੇ ਦੁਆਲੇ ਦੀ ਜਿਹੜੀ ਉਹ ਚੀਜ਼ ਹੈ।
ਉੱਥੇ ਉਸੇ ਜਗ੍ਹਾ ਦੇ ਉੱਤੇ ਇੱਕ ਤਾਂ ਜੋਤੀ ਢਾਬਾ, ਇੱਕ ਹੋਰ ਢਾਬਾ, ਕੀ ਇਹ ਇਹ ਢਾਬਿਆਂ ਦਾ ਕੋਈ ਜੁਆਇੰਟ ਸੀ ਆਪਸ ਦੇ ਵਿੱਚ? ਇਹ ਵੀ ਜਾਂਚ ਦਾ ਵਿਸ਼ਾ ਬਣਦਾ ਹੈ ਜਾਂ ਇਹਨੂੰ ਕੀਤਾ ਗਿਆ ਜਾਂਚ ਜੀ?
ਦੇਖੋ, ਹੱਲੇ ਤੱਕ ਇੱਦਾਂ ਦੀ ਕੋਈ ਗੱਲ ਨਜ਼ਰ ਤਾਂ ਨਹੀਂ ਆਈ, ਲੇਕਿਨ ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਉਹਦੇ ਨਾਲ ਬਿਲਕੁਲ ਕੋਈ ਢਾਬਾ ਹੋਵੇ ਜਾਂ ਆਲੇ ਦੁਆਲੇ ਜਿਹੜੀਆਂ ਹੋਰ ਫੈਕਟਰੀਆਂ ਹੋਣ, ਆਲੇ ਦੁਆਲੇ ਹੋਰ ਕਿਤੇ ਕੋਈ ਜਿਹੜੀ ਸੰਪਤੀ ਕਿਸੇ ਦੇ ਵੀ ਤਰ੍ਹਾਂ ਦੀ ਕੋਈ ਫੈਕਟਰੀ ਹੋਵੇ, ਕੋਈ ਘਰ ਹੋਵੇ, ਉਹਦੀ ਜ਼ਰੂਰ ਅਗਰ ਤੁਹਾਨੂੰ ਸ਼ੱਕੀ ਹਾਲਾਤ ਦੇ ਵਿੱਚ ਕੋਈ ਲੱਗਦਾ ਤਾਂ ਉਹਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਪਤਾ ਨਹੀਂ ਹੁੰਦਾ ਕਿ ਕਿਹਨਾਂ ਕਿਹਨਾਂ ਲੋਕਾਂ ਨੂੰ ਆਲੇ ਦੁਆਲੇ ਜੋੜਿਆ ਹੋਵੇ। ਤੋ ਇਸ ਕਰਕੇ ਉਹਦੀ ਵੀ ਜਾਂਚ ਅਗਰ ਲੋੜੀਂਦਾ ਹੈ ਤਾਂ ਉਹਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ।
ਇੱਕ ਮੁੱਖ ਦੋਸ਼ੀ ਆ ਜਿਹਦਾ ਕਿ ਇੱਥੇ ਜਿਹੜਾ ਕਿ ਖਾਟੀ ਬੁੱਚੜਖਾਨਾ ਵੀ ਚਲਾ ਰਿਹਾ ਸੀ ਤੇ ਆਪਣੇ ਸਤਨਾਮਪੁਰਾ ਪੁਲ ਥੱਲੇ ਉਹਦੀ ਪ੍ਰਾਪਰਟੀ ਵੀ ਹੈ ਇੱਥੇ ਬਣਾਈ, ਉਹਨੇ ਕਬਜ਼ਾ ਕੀਤਾ ਹੋਇਆ, ਕੀ ਉਹਦੇ ਅਕੋਰਡਿੰਗਲੀ ਵੀ ਕੋਈ ਕਾਰਵਾਈ ਆਪਾਂ ਕਰਵਾਉਣ ਜਾ ਰਹੇ ਹਾਂ?
ਉਸ ਲਈ ਜਿਹੜੀ ਗੱਲ ਹੈ ਕਿ ਉਹਦਾ ਨਾਮ ਜਿਹੜਾ ਆ, ਜਿਹੜਾ ਤੁਸੀਂ ਨਾਮ ਲਿਆ, ਉਹਦਾ ਨਾਮਜ਼ਦ ਜੋ ਪਰਚੇ ਦੇ ਵਿੱਚ ਜ਼ਰੂਰ ਹੋ ਗਿਆ ਆ, ਲੇਕਿਨ ਉਹਦੀ ਹਲੇ ਗ੍ਰਿਫਤਾਰੀ ਨਹੀਂ ਹੋਈ। ਸੋ ਅੱਜ ਮੀਟਿੰਗ ਦੇ ਵਿੱਚ ਇਹੀ ਮੰਗ ਰੱਖੀ ਗਈ ਹੈ ਕਿ ਉਹਦੀ ਜਿਹੜੀ ਆ ਪ੍ਰਾਪਰਟੀ ਇੱਥੇ ਜਿਹੜੀ ਦਫ਼ਤਰ ਹੈ ਕੋਈ ਸਤਨਾਮਪੁਰੇ ਪੁਲ ਦੇ ਥੱਲੇ, ਉਹਨੂੰ ਸੀਜ਼ ਕੀਤਾ ਜਾਵੇ। ਜਦ ਤੱਕ ਉਹ ਨਹੀਂ ਆਉਂਦੇ ਜਾਂ ਉਹ ਗ੍ਰਿਫਤਾਰ ਨਹੀਂ ਹੁੰਦਾ, ਉਹਦੀ ਪ੍ਰਾਪਰਟੀ ਉੱਥੇ ਉਹ ਜੇਸੀਬੀ ਮਸ਼ੀਨ ਕੁਛ ਇਹੋ ਜਿਹੀ ਪਈ ਹੈ, ਅਗਰ ਉਹ ਜੇਸੀਬੀ ਉਹਨਾਂ ਦੇ ਉਹਨਾਂ ਨੂੰ ਮਤਲਬ ਉਹਨਾਂ ਦੀ ਹੈ, ਉਹਨੂੰ ਵੀ ਜਲਦ ਤੋਂ ਜਲਦ ਸੀਲ ਕੀਤਾ ਜਾਵੇ। ਪ੍ਰਸ਼ਾਸਨ ਨੂੰ ਇਹ ਮੰਗ ਰੱਖੀ ਔਰ ਪ੍ਰਸ਼ਾਸਨ ਨੇ ਆਸ਼ਵਾਸਨ ਦਿਲਾਇਆ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ।
ਜੇ ਕਿ ਆਪਣੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਕੀ ਰਣ- ਰਣਨੀਤੀ ਹੋਣ ਵਾਲੀ ਹੈ?
ਅੱਜ ਦੀ ਜੋ ਬੈਠਕ ਹੈ, ਉਹ ਬੈਠ ਮੀਟਿੰਗ ਜਿਹੜੀ ਸੀਗੀ, ਉਹ ਸਾਰੇ ਜਥੇਬੰਦੀਆਂ ਨੂੰ ਨਾਲ ਜੋੜ ਕੇ ਉਹਨਾਂ ਦੇ ਵਿਚਾਰ ਲੈਣ ਲਈ ਅੱਜ ਮੀਟਿੰਗ ਕੀਤੀ ਗਈ ਸੀਗੀ ਔਰ ਸਾਰਿਆਂ ਨੇ ਆਪਣੇ ਇੱਥੇ ਤੇ ਵਿਚਾਰ ਦਿੱਤੇ ਆ। ਜਿਨ੍ਹਾਂ ਜਿਨ੍ਹਾਂ ਦੀਆਂ ਕੋਈ ਮੰਗਾਂ ਸੀਗੀਆਂ, ਕੋਈ ਕੁਛ ਮੰਗ ਰੱਖ ਰਿਹਾ, ਕੋਈ ਕੋਈ ਮੰਗ ਰੱਖ ਰਿਹਾ ਸੀ, ਉਹ ਮੰਗਾਂ ਨੂੰ ਜੋ ਸਾਡੇ ਸਾਰੇ ਜਿੰਨੇ ਪਤਵੰਤੇ ਸੱਜਣ ਹੈ, ਉਹਨਾਂ ਨੇ ਇੱਕ ਉਹਦੀ ਜੁਆਇੰਟ ਜਿਹੜੀ ਉਹ ਲਿਖ ਕੇ ਲਿਖਤੀ ਰੂਪ ਦੇ ਵਿੱਚ ਲੈ ਲਈਆਂ ਆ ਕਿ ਕੀ ਕੀ ਉਹਨਾਂ ਦੀਆਂ ਮੰਗਾਂ ਆ। ਸੋ ਇੱਕ ਵਾਰੀ ਦੁਬਾਰਾ ਸਾਰੇ ਇਹ ਬੈਠ ਕੇ ਕਿ ਹੁਣ ਅਸੀਂ ਅਗਲਾ ਪ੍ਰੋਗਰਾਮ ਕੀ ਉਹਦਾ, ਜੋ ਅਗਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੀ ਉਹਦੇ ਲਈ ਉਲੀਕਿਆ ਜਾਵੇਗਾ, ਅਗਲਾ ਪ੍ਰੋਗਰਾਮ ਕੀ ਉਲੀਕਿਆ ਜਾਵੇਗਾ, ਉਹਦੇ ਬਾਰੇ ਦੁਬਾਰਾ ਜਲਦ ਬੈਠਕ ਹੋਏਗੀ। ਹੋ ਸਕਦਾ ਅੱਜ ਹੀ ਉਹ ਬੈਠਕ ਹੋਵੇ, ਨਹੀਂ ਤਾਂ ਜਲਦ ਤੋਂ ਜਲਦ ਉਹ ਬੈਠਕ ਕਰਕੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।
ਇਨਫੋਰਮੇਸ਼ਨ ਮਿਲੀ ਆ, ਅਸੀਂ ਨਾਲ ਉਹਨਾਂ ਦੇ ਜਾ ਕੇ ਉਸ ਫੈਕਟਰੀ ਤੇ ਰੇਡ ਕੀਤੀ ਆ। ਇਹ ਜਿਹੜੀ ਫੈਕਟਰੀ ਆ, ਜੋਤੀ ਢਾਬਾ ਜਿਹੜਾ ਅ, ਸਥਿਤ ਹੈਗਾ ਚਾਚੋਕੀ ਰੋਡ ਤੇ, ਉਹਦੀ ਬੈਕ ਸਾਈਡ ਤੇ ਗੋਡਾਊਨ ਬਣਿਆ ਸੀ। ਉਹਦੇ ਵਿੱਚ ਜਦੋਂ ਅਸੀਂ ਰੇਡ ਕੀਤੀ ਤੇ ਸਾਨੂੰ ਉੱਥੇ ਜਿਹੜਾ ਕਾਫੀ ਮਾਤਰਾ ਦੇ ਵਿੱਚ ਗਊ ਜਿਹੜਾ ਮਾਸ ਆ ਉਹ ਬਰਾਮਦ ਹੋਇਆ ਸੀ, ਜਿਹਦਾ ਜਦੋਂ ਤਕਰੀਬਨ ਅਸੀਂ ਵੇਟ ਕੀਤਾ ਉਹ ਉਨੱਤੀ ਕੁਆਂਟਲ ਬੱਤੀ ਕਿਲੋਗ੍ਰਾਮ ਉਹ ਬਣਿਆ ਸੀ। ਫਿਰ ਅਸੀਂ ਉਹਨਾਂ ਦੇ ਜਿਹੜੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ। ਤਕਰੀਬਨ ਜਿਹੜੇ ਆ ਉਹ ਅੱਠ ਜਿਹੜੇ ਨੇ, ਸੱਤ ਬਾਈ ਨੇਮ ਬੰਦਿਆਂ ਤੇ ਤੇ ਅੱਠ ਨੌਂ ਜਿਹੜੇ ਆ ਉਹ ਅਨਨੋਨ ਪਰਸਨਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ, ਜਿਹਦੇ ਵਿੱਚੋਂ ਇੱਕ ਦੋ ਸੌ ਪਚਾਨਵੇਂ ਏ ਜਿਹੜੀ ਆ ਉਹ ਅ, ਉਹ ਉਹਦੇ ਤਹਿਤ ਦਰਜ ਕੀਤਾ, ਇੱਕ ਸੀ ਤਿੰਨ ਸੌ ਪੱਚੀ ਬੀਐਨਐਸ, ਜਦੋਂ ਅਸੀਂ ਕਿਸੇ ਵੀ ਜਾਨਵਰ ਨੂੰ ਉਹਦੀ ਹੱਤਿਆ ਕਰਦੇ ਹਾਂ ਕਿਸੇ ਵੀ ਤਰੀਕੇ ਦੇ ਨਾਲ ਤੇ ਉਹ ਤਿੰਨ ਸੌ ਪੱਚੀ ਬੀਐਨਐਸ। ਇਸ ਤੋਂ ਇਲਾਵਾ ਇੱਕ ਸੌ ਗਿਆਰਾਂ ਬੀਐਨਐਸ, ਜਦੋਂ ਕੋਈ ਵੀ ਆਪਾਂ ਜਿਹੜਾ ਕੰਮ ਆ ਉਹ ਇਲੀਗਲ ਤਰੀਕੇ ਦੇ ਨਾਲ ਕਰਦੇ ਆ, ਉਹ ਤੋਂ ਪੈਸਾ ਕਮਾਉਂਦੇ ਆ ਜਾਂ ਆਰਗੇਨਾਈਜ਼ ਕ੍ਰਾਈਮ ਕਰਦੇ ਆ, ਉਹ ਇੱਕ ਸੌ ਗਿਆਰਾਂ ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ। ਨਾਲ ਦੀ ਨਾਲ ਇਹਦੇ ਵਿੱਚ ਕਾਊ ਸਲੌਟਰਿੰਗ ਐਕਟ ਜਿਹੜਾ ਲਗਾਇਆ ਗਿਆ, ਐਨੀਮਲ ਕਰੂਅਲਟੀ ਐਕਟ ਲਗਾਇਆ ਗਿਆ। ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਮੌਕੇ ਤੇ ਜਿਹੜੇ ਆ ਸੱਤ ਬੰਦੇ ਅਰੈਸਟ ਕੀਤੇ, ਜਿਹੜੇ ਇਹ ਐਜ਼ ਏ ਲੇਬਰ ਉੱਥੇ ਉਹਨਾਂ ਨੂੰ ਜਿਹੜਾ ਆ ਵੇਟ ਕਰਕੇ, ਸਾਫ਼ ਕਰਕੇ, ਉਹਨਾਂ ਦੀ ਪੈਕਿੰਗ ਕਰਕੇ, ਉਹਨਾਂ ਦੀ ਫਰੀਜ਼ਿੰਗ ਕਰ ਰਹੇ ਸੀ। ਨਾਲ ਜਿਹੜਾ ਹੈ ਜੋਤੀ ਢਾਬਾ ਦੇ ਓਨਰ ਤੇ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਤੋਂ ਬਾਅਦ ਜਦੋਂ ਰੇਡ ਦੌਰਾਨ ਜਿਹੜਾ ਆ ਜੋਤੀ ਢਾਬੇ ਦੇ ਜਿਹੜਾ ਮਾਲਕ ਦਾ ਨਾਮ ਹੈ ਮਨਜੀਤ ਸਿੰਘ ਸਨ of Nirmal Singh, ਪਿੰਡ ਵਿਰਕਾ, ਉਹਨੂੰ ਨੋਮੀਨੇਟ ਕੀਤਾ ਗਿਆ। ਜਦੋਂ ਇਹ ਤਫਤੀਸ਼ ਦੌਰਾਨ ਸਾਡੇ ਸਾਹਮਣੇ ਗੱਲ ਆਈ ਕਿ ਜੇ ਜਿਹੜਾ ਇਹ ਫੈਕਟਰੀ ਹੈ, ਇਹ ਦਾ ਜਿਹੜਾ ਐਗਰੀਮੈਂਟ ਹੈ ਉਹ ਜਸਪਾਲ ਸਿੰਘ ਜਿਹੜਾ ਅ, ਢਾਬੇ ਮਾਲਕ ਦਾ ਲੜਕਾ ਸੀ, ਉਹਦੇ ਵੱਲੋਂ ਮੁਹੰਮਦ ਸ਼ਹਰਾਬ ਨਾਮ ਦੇ ਜਿਹੜੇ ਲੜਕੇ ਦੇ ਨਾਲ ਕੀਤਾ ਗਿਆ। ਉਹਦੇ ਵਿੱਚ ਜਿਹੜੇ ਵਿਟਨੈਸ ਬਣੇ ਸੀ ਵਿਜੇ ਸੀ, ਜੇ ਜੋ ਕਿ ਬਸੰਤ ਨਗਰ ਫਗਵਾੜਾ ਦਾ ਰਹਿਣ ਵਾਲਾ ਹੈ, ਪਲੱਸ ਜਿਹੜਾ ਇੱਕ ਹੁਸਨ ਲਾਲ ਹੈ ਚਾਚੋਕੀ ਦਾ। ਅਸੀਂ ਉਹਨਾਂ ਨੂੰ ਵੀ ਇਸ ਤਰ੍ਹਾਂ ਮ- ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ। ਹੁਸਨ ਲਾਲ ਜਿਹੜਾ ਜਿੰਨਾ ਵਿਟਨੈਸ ਸੀਗਾ ਉਹਦੀ ਵੀ ਅਰੈਸਟ ਪਾਈ ਜਾ ਚੁੱਕੀ ਹੈ। ਜਿਹੜਾ ਢਾਬੇ ਦਾ ਮਾਲਕ ਹੈ ਮਨਜੀਤ ਸਿੰਘ ਐਂਡ ਜਿਹੜਾ ਉਹਦਾ ਲੜਕਾ ਜਸਪਾਲ ਸਿੰਘ, ਉਹ ਹਜੇ ਫਰਾਰ ਨੇ। ਉਹਨਾਂ ਦੇ ਵੀ ਅਸੀਂ ਜਿਹੜੀ ਆ ਕੰਟੀਨਿਊਸਲੀ ਵਰਕ ਕਰ ਰਹੇ ਹਾਂ। ਵਿਦਇਨ ਫਿਊ ਟਾਈਮਸ ਅਸੀਂ ਉਹਦੇ ਬਾਰੇ ਵੀ ਕੁਝ ਅੱਛੀ ਅਪਡੇਟ ਤੁਹਾਨੂੰ ਦਵਾਂਗੇ। ਇਸ ਤੋਂ ਇਲਾਵਾ ਜਿਹੜਾ ਇਸ ਅ, ਸਾਰੇ ਗਊ ਮਾਸ ਦਾ ਜਿਹੜਾ ਮਾਸਟਰਮਾਈਂਡ ਸੀ ਵਿਜੇ ਵਿਜੇ।
Kumar son of Ramlal ਅ, ਵਾਸੀ ਬਸੰਤ ਨਗਰ ਫਗਵਾੜਾ। ਉਹ ਉਹ ਕੀ ਕਰਦਾ ਸੀ? ਉਹ ਅ, ਖਾਟੀ ਪਿੰਡ ਦੇ ਲਾਗੇ ਇੱਕ ਜਿਹੜੀ ਹੱਡਾ ਰੋੜੀ ਉਹ ਚਲਾ ਰਿਹਾ ਹੈ। ਜਦੋਂ ਅਸੀਂ ਉਹਨੂੰ ਅਰੈਸਟ ਕੀਤਾ, ਅਸੀਂ ਉਹਦੀ ਪੁੱਛਗਿੱਛ ਕੀਤੀ। ਉਹਦੀ ਪੁੱਛਗਿੱਛ ਦੌਰਾਨ ਸਾਨੂੰ ਸਾਹਮਣੇ ਆਇਆ ਕਿ ਉਹ ਅ, ਲੁਧਿਆਣਾ ਸਾਈਡ ਤੋਂ ਜਿਹੜੇ ਗਊ ਅਮ, ਅ, ਜਿਹੜੇ ਪਸ਼ੂ ਮਰੇ ਹੋਏ ਸੀਗੇ, ਪਲੱਸ ਜਿਹੜੇ ਲੋਕਲ ਏਰੀਆ ਦੇ ਵਿੱਚੋਂ ਪਸ਼ੂ ਮਰੇ ਹੋਏ ਸੀ, ਉਹ ਹੱਡਾ ਰੋੜੀ ਤੇ ਜਾਂਦੇ ਸੀ। ਉਹਨਾਂ ਦੀ ਜਿਹੜੀ ਸਾਫ਼ ਸਫਾਈ ਤੋਂ ਬਾਅਦ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਮੀਸ ਮਾ- ਮਾਸ ਜਿਹੜਾ ਆ, ਉਹ ਅ, ਉਹਨੂੰ ਸਾਫ਼ ਕਰਕੇ ਉਸ ਫੈਕਟਰੀ ਜਿਹੜੀ ਜੋਤੀ ਢਾਬੇ ਦੇ ਪਿੱਛੇ ਗੋਡਾਊਨ ਬਣਿਆ ਹੋਇਆ ਆ, ਉਹਦੇ ਪਿੱਛੇ ਲੈ ਕੇ ਜਾਂਦੇ ਸੀ। ਉਹ ਤੋਂ ਬਾਅਦ ਉਹਦੀ ਜਿਹੜੀ ਪੈਕਿੰਗ ਹੁੰਦੀ ਤੇ ਫਰੀਜ਼ਿੰਗ ਹੁੰਦੀ ਸੀ। ਇਸ ਕੰਮ ਦੇ ਵਿੱਚ ਉਹਦੇ ਨਾਲ ਜਿਹੜੇ ਮੁਹੰਮਦ ਸ਼ਰਾਬ, ਇੱਕ ਰਵਿੰਦਰ ਗੁਪਤਾ ਨਾਮ ਦਾ ਜਿਹੜਾ ਲੜਕਾ ਅਕਿਊਜ਼ ਹੈ, ਉਹ ਦਿੱਲੀ ਦਾ ਰਹਿਣ ਵਾਲਾ ਹੈ। ਇੱਕ ਤਾਸਿਮ ਹੈ ਜੋ ਗਾਜ਼ੀਆਬਾਦ ਯੂਪੀ ਦਾ ਰਹਿਣ ਵਾਲਾ ਹੈ। ਇੱਕ ਭੂਰਾ ਹੈ ਜੋ ਉੱਤਰ ਪ੍ਰਦੇਸ਼ ਦਾ ਰਹਿਣਾ ਹੈ। ਪਲੱਸ ਹੋਰ ਵੀ ਜਿਹੜੇ ਬੰਦੇ ਨੇ, ਉਹ ਅਸੀਂ ਮੁਕੱਦਮੇ ਦੇ ਵਿੱਚ ਜਿਹੜੇ ਆ ਉਹ ਬਾਈ ਨੇਮ ਹੈ। ਐਂਡ ਇਸ ਤੋਂ ਇਲਾਵਾ ਜਿਹੜੀ ਪੁਲਿਸ ਦੀ ਵਿੱਚ ਹੈਗਾ ਵੀ ਸੱਤ ਬੰਦੇ ਅਸੀਂ ਪਹਿਲਾਂ ਅਰੈਸਟ ਕਰ ਲਏ ਸੀ। ਇਸ ਜਿਹੜਾ ਪੂਰਾ ਗਊ ਮਾਸ ਹੱਤਿਆ ਦਾ ਜਿਹੜਾ ਮਾਸਟਰਮਾਈਂਡ ਸੀ ਜਿਹੜਾ ਮਾਸਟਰਮਾਈਂਡ ਸੀ ਵਿਜੇ ਕੁਮਾਰ, ਉਹਨੂੰ ਵੀ ਅਸੀਂ ਆਰੋਪੀ ਨੂੰ ਅਰੈਸਟ ਕਰ ਲਿਆ ਹੈ। ਉਹਨੂੰ ਨਾਲ ਲੈ ਕੇ ਦਿੱਲੀ ਵਾਸਤੇ ਜਿਹੜੀਆਂ ਟੀਮ ਸਾਡੀਆਂ ਗਈਆਂ ਹੋਈਆਂ ਨੇ। ਐਂਡ ਜਿਹੜਾ ਰਵਿੰਦਰ ਗੁਪਤਾ ਗਾਜ਼ੀਆਬਾਦ ਦਾ ਜਿਹੜਾ ਹੈ ਤਾਸਿਮ, ਉਹਨਾਂ ਵਾਸਤੇ ਵੀ ਟੀਮ ਗਈ ਹੋਈ। ਸਾਡੀਆਂ ਦੋ ਟੀਮਸ ਗਈਆਂ ਹੋਈਆਂ ਨੇ। ਹੋਪਫੁਲੀ ਅਸੀਂ ਇਹਨਾਂ ਨੂੰ ਵੀ ਜਿਹੜੇ ਫੜਨ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਸਫਲ ਹੋਵਾਂਗੇ। ਅ, ਇਸ ਤੋਂ ਇਲਾਵਾ ਜਿਹੜਾ ਐਗਰੀਮੈਂਟ ਜਿਹੜਾ ਹੋਇਆ ਸੀਗਾ ਅ, ਢਾਬੇ ਮਾਲਕ ਦੇ ਨਾਲ, ਉਹ ਢਾਬੇ ਮਾਲਕ ਨੂੰ ਵੀ ਇਸ ਬਾਰੇ ਪੂਰੀ ਨੌਲੇਜ ਸੀ ਕਿ ਜਿਹੜਾ ਪਿੱਛੇ ਆ ਉਹ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ, ਇਲੀਗਲ ਕੰਮ। ਇਸ ਕਰਕੇ ਉਹਨੂੰ ਵੀ ਮੁਕੱਦਮੇ ਦੇ ਵਿੱਚ ਹੀ।